ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ। ਹਾਂਜੀ, ਪਹੁੰਚ ਚੁੱਕੇ ਆਪਾਂ ਬੱਸ ਸਟੈਂਡ ਨਾਭਾ ਪਟਿਆਲਾ ਗੇਟ। ਸੋ ਮਿਲਦੇ ਹਾਂ ਤੁਹਾਨੂੰ ਪਟਿਆਲੇ ਜਾ ਕੇ। ਉੱਥੋਂ ਆ ਰਹੇ ਨੇ ਆਪਣੇ ਸੱਜਣ ਹੋਰ, ਉਹਨਾਂ ਦੇ ਨਾਲ ਜਾਵਾਂਗੇ, ਇਕੱਠੇ ਜਾਵਾਂਗੇ। ਸੋ ਬਣੇ ਰਹੋ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਚੱਲਦੀ ਚੱਲਦੀ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਵੀ ਕਿਵੇਂ ਦਾ ਵਲੌਗ ਆਉਣਾ ਚਾਹੀਦਾ। ਸੋ ਬਣੇ ਰਹੋ ਵਲੌਗ। ਸੋ ਹਾਂਜੀ ਵੀਰੋ, ਪਹੁੰਚ ਚੁੱਕੇ ਆਪਾਂ ਸ਼੍ਰੀ ਚਮਕੌਰ ਸਾਹਿਬ ਤੇ ਕਰਾਉਣੇ ਆ ਦਰਸ਼ਨ ਤੁਹਾਨੂੰ ਅੱਗੇ ਅੱਗੇ, ਬਣੇ ਰਹੋ ਵਲੌਗ ਦੇ ਨਾਲ।
ਇਤਿਹਾਸ ਦੇ ਵਿੱਚੋਂ ਕਵਿਤਾ ਦੇ ਬੋਲ ਜਿਹੜੇ ਆਪ ਜੀ ਨੇ ਸਰਵਣ ਕੀਤੇ ਨੇ। ਤੇ ਦੁਨੀਆ ਦੇ ਮਾਲਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਚੋਰ ਭੂਮੀ ਨੂੰ ਇਹ ਸੰਦੇਸ਼ ਦਿੱਤਾ ਤੇ ਉਹਨੇ ਬਚਨ ਮੰਨੇ। ਤੇ ਅੱਜ ਮਨ ਦੇ ਵਿੱਚ ਸੋਚਦਾ ਹੈ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਇੱਕ ਸਮਝਾਣਾ ਗੱਠਾਂ ਬੰਨ੍ਹੀਆਂ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਸ਼ੁਕਰਾਨਾ ਕਰਦਾ ਹੈ। ਆਖਦਾ, ਸੱਚੇ ਪਾਤਸ਼ਾਹ, ਮੈਂ ਆਪ ਜੀ ਦਾ ਬਚਨ ਮੰਨਿਆ ਤੇ ਜੇਕਰ ਤੁਸੀਂ ਮੈਨੂੰ ਪਹਿਲਾਂ ਮਿਲ ਜਾਂਦੇ ਨਾ, ਮੈਂ ਬਚਨ ਮੰਨ ਲੈਣੇ ਸੀ।
ਬਸ ਹੁਣ ਚੱਲੀਏ ਫਿਰ।
ਜੁੱਤੀਆਂ ਭਰੀਆਂ। ਆ ਪਿਛਲੀ ਗੱਡੀ ਜਾਣਾ ਕਰਦੀ ਫਾਰੇ।
ਹਾਂਜੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰੇ 'ਚ, ਜਿੱਥੇ ਮਤਲਬ ਇਹਨਾਂ ਨੇ ਦੁੱਧ ਪਿਆਇਆ ਸੀ।
ਆਹ ਗਲਾਸ ਨੇ ਇੱਥੇ ਤੇ ਸਾਹਿਬਜ਼ਾਦਿਆਂ ਨੇ ਦੁੱਧ ਪੀਤਾ ਸੀ ਇਹਨਾਂ ਗਲਾਸਾਂ 'ਚ। ਮੇਰੇ ਬੱਚਿਆਂ ਨੇ।
ਗੁਰੂ ਘਰ ਜਾ ਆਏ ਸਾਰੇ। ਬਹੁਤ ਵਧੀਆ ਯਾਤਰਾ ਰਹੀ, ਵਧੀਆ ਦਰਸ਼ਨ ਹੋਏ। ਸੋ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਐਂਡ। ਸੋ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ।